ਇਹ ਕੀੜਾ ਪੈ ਗਿਆ ਜੀ ਕਣਕ ਨੂੰ।
ਹਾਂ।
ਹਾਂਜੀ, ਬਹੁਤ ਜ਼ਿਆਦਾ ਕੀੜਾ, ਸੁੱਕ ਚੱਲੀ ਹੈ ਜੀ ਕਣਕ।
ਅੱਛਾ।
ਹਾਂਜੀ, ਦਿਨੋਂ ਦਿਨ ਸੁੱਕੀ ਜਾਂਦੀ ਹੈ, ਸਪਰੇਅ ਵੀ ਪ- ਪਾਤੀ ਹੈ।
ਹੂੰ ਕਿਆ ਹੋਰ ਵੀ?
ਸਾਡੇ ਪਿੰਡ 'ਚ ਵੀ ਹੈ, ਸਾਡਾ ਪਿੰਡ ਨਾਲ ਮਲਕਾਣਾ ਹੈ ਜੀ, ਇੱਥੇ ਵੀ ਕਈ ਦਸ ਦਿਨ ਹੋ ਗਏ ਵੀਡੀਓ ਪਾਈ ਨੂੰ, ਕੋਈ ਅਧਿਕਾਰੀ ਨਹੀਂ ਆਇਆ, ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ।
ਹਾਂ। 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 ਹਾਂ।
ਤੇ ਆਹ ਲਾਲਿਆਂ ਨੇ ਤਾਂ ਵਾਹੀ ਦਿੱਤੇ ਜੀ ਪਰਸੋਂ ਤਿੰਨ ਕਿੱਲੇ ਜ਼ਮੀਨ ਦੇ।
ਅੱਛਾ।
ਹਾਂਜੀ, ਰੇਹ ਪਾਤੀ, ਯੂਰੀਆ ਰੇਹ ਪਾਤੀ, ਪਾਣੀ ਲਾ ਕੇ ਫਿਰ ਉਹ ਤੋਂ ਬਾਅਦ ਦਵਾਈ, ਦੋ ਦਵਾਈਆਂ ਛਿੜਕਤੀਆਂ, ਉਹ ਵੀ ਖਰਚਾ, ਕਲੋਰੋ ਪਾਤੀ, ਲੈਂਬੜਾ ਪਾਤੀ, ਉਵੇਂ ਹੀ ਕਰਾ ਜੀ।
ਹਾਂ। ਸਪਰੇਅ ਵੀ ਕਰ। ਹਾਂ। ਅੱਛਾ, ਉਹ ਵੀ ਖਰਚਾ ਕਰਤਾ। ਹਾਂ।
ਹੁਣ ਨਾਲ ਦੀ ਨਾਲ ਸਾਰੀ ਕਣਕ ਸੁੱਕੀ ਜਾਂਦੀ ਹੈ।
ਹੂੰ ਤੇ ਕੋਈ ਆਇਆ ਖੇਤੀਬਾੜੀ ਵਾਲਾ ਆਉਂਦਾ?
ਕੋਈ ਨਹੀਂ ਆਇਆ ਜੀ, ਕੋਈ ਮਹਿਕਮਾ ਦਾ ਕੋਈ ਨਹੀਂ ਆਇਆ ਸਾਡੇ ਕੋਲ।
ਹਾਂ। ਪੰਜਾਬ ਅੰਦਰ ਇਸ ਵਾਰ ਪਰਾਲੀ ਦਾ ਮੁੱਦਾ ਕਾਫੀ ਗੰਭੀਰ ਬਣਿਆ। ਸਰਕਾਰ ਨੇ ਕਿਸਾਨਾਂ ਨੂੰ ਪਰਾਲੀ ਨਾ ਜਲਾਉਣ ਦੀ ਵਾਰ-ਵਾਰ ਅਪੀਲ ਕੀਤੀ। ਪ੍ਰਸ਼ਾਸਨਿਕ ਅਧਿਕਾਰੀ ਵੀ ਖੇਤਾਂ ਵਿੱਚ ਉਤਰੇ, ਬਹੁਤ ਸਾਰੇ ਕਿਸਾਨਾਂ ਤੇ ਮਾਮਲੇ ਵੀ ਦਰਜ ਕੀਤੇ ਗਏ, ਫੜੋ ਫੜਾਈ ਵੀ ਚੱਲੀ, ਕਈ ਕਿਸਾਨਾਂ ਨੂੰ ਜੇਲ੍ਹ ਤੱਕ ਭੇਜਿਆ ਗਿਆ। ਪਰ ਕਿਸ ਬਹੁਤੇ ਕਿਸਾਨਾਂ ਨੇ ਸਰਕਾਰ ਦੀ ਤੇ ਖੇਤੀਬਾੜੀ ਵਿਭਾਗ ਦੀ ਗੱਲ ਮੰਨਦੇ ਹੋਏ ਪਰਾਲੀ ਨਹੀਂ ਜਲਾਈ ਤੇ ਪਰਾਲੀ ਨੂੰ ਵਿੱਚ ਰੱਖ ਕੇ ਆਪਣੀ ਖੇਤੀ ਕਣਕ ਦੀ ਬਿਜਾਈ ਹੈ ਜਿਹੜੀ ਕੀਤੀ ਹੈ। ਤੇ ਅਸੀਂ ਇਸ ਵਕਤ ਮੌਜੂਦ ਹਾਂ ਪਿੰਡ ਜੱਜਲ 'ਚ, ਜਿਨ੍ਹਾਂ ਨੇ ਪਰਾਲੀ ਰੱਖ ਕੇ ਆਪਣੀ ਕਣਕ ਦੀ ਬਿਜਾਈ ਕੀਤੀ ਸੀ, ਪਰ ਉਹਨਾਂ ਦੀ ਕਣਕ ਆ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਹੈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ ਕਿ ਕਣਕ ਆ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਹੈ। ਇਹਨਾਂ ਦੀ ਕਣਕ ਜਿਹੜੀ ਉੱਗਰਨ ਦੀ ਬਜਾਏ ਵਿੱਚ ਹੀ ਸੁੱਕ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਰਾਲੀ ਰੱਖ ਕੇ ਇਹਨਾਂ ਕਿਸਾਨਾਂ ਨੇ ਜਿਹੜੀ ਆਪਣੀ ਕਣਕ ਦੀ ਬਿਜਾਈ ਕੀਤੀ ਸੀ, ਕਈ ਹਜ਼ਾਰ ਰੁਪਏ ਦਾ ਖਰਚਾ ਵੀ ਕੀਤਾ, ਪਰਾਲੀ ਨੂੰ ਵਾਹਿਆ, ਉਸ ਤੇ ਵੀ ਖਰਚਾ ਕੀਤਾ। ਪੂਰੀ ਗੱਲਬਾਤ ਕਰਦੇ ਆ ਕਿਸਾਨ ਨਾਲ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਣਾ, ਇਹ ਕਣਕ ਕਿਵੇਂ ਬੀਜੀ ਸੀ ਤੁਸੀਂ? ਇਹ ਪਰਾਲੀ ਨੂੰ ਜਲਾਇਆ ਨਹੀਂ ਤੁਸੀਂ, ਸਰਕਾਰ ਦੀ ਗੱਲ ਮੰਨੀ, ਪ੍ਰਦੂਸ਼ਣ ਨਹੀਂ ਕੀਤਾ, ਵਾਤਾਵਰਨ ਸਾਫ਼ ਰੱਖਿਆ।
ਹਾਂਜੀ, ਸਰ- ਸਰਕਾਰ ਦੀਆਂ ਹਦਾਇਤਾਂ ਮੁਤਾਬਕ ਬੀਜੀ ਸੀਗੀ ਜੀ, ਅਸੀਂ ਪਰਾਲੀ ਨਹੀਂ ਜਲਾਈ ਕਿ ਸੁਪਰ ਸੀਡਰ ਨਾਲ ਬੀਜੀ ਇਹ।
ਹੂੰ। ਹਾਂ।
ਅੱਜ ਜਿੰਨਾ ਪਰਾਲੀ ਹੈ ਉੱਥੇ ਹੀ ਵੱਧ ਹੈ ਜੀ, ਜਿੰਨੀ ਥਾਂ 'ਚ ਪਰਾਲੀ ਹੈ ਜੀ।
ਅੱਛਾ, ਕੀ ਸਮੱਸਿਆ ਕੀ ਆਈ ਹੈ ਸਾਰੀ ਖੁੱਲ ਕੇ?
ਹਾਂਜੀ, ਇਹ ਕੀੜਾ ਪੈ ਗਿਆ ਜੀ ਕਣਕ ਨੂੰ।
ਹਾਂ।
ਹਾਂਜੀ, ਬਹੁਤ ਜ਼ਿਆਦਾ ਕੀੜਾ, ਸੁੱਕ ਚੱਲੀ ਹੈ ਜੀ ਕਣਕ।
ਅੱਛਾ।
ਹਾਂਜੀ, ਦਿਨੋਂ ਦਿਨ ਸੁੱਕੀ ਜਾਂਦੀ ਹੈ, ਸਪਰੇਅ ਵੀ ਪ- ਪਾਤੀ ਹੈ।
ਹੂੰ ਕਿੱਥੇ ਕਿੱਥੇ ਸਮੱਸਿਆ ਆਈ ਹੈ ਤੁਹਾਡੇ ਪਿੰਡ 'ਚ ਹੈ ਹੋਰ ਵੀ?
ਹਾਂਜੀ, ਸਾਡੇ ਪਿੰਡ 'ਚ ਵੀ ਹੈ, ਸਾਡਾ ਪਿੰਡ ਨਾਲ ਮਲਕਾਣਾ ਹੈ ਜੀ, ਇੱਥੇ ਵੀ ਕਈ ਦਸ ਦਿਨ ਹੋ ਗਏ ਵੀਡੀਓ ਪਾਈ ਨੂੰ, ਕੋਈ ਅਧਿਕਾਰੀ ਨਹੀਂ ਆਇਆ, ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ।
ਹਾਂ। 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 ਹਾਂ।
ਤੇ ਆਹ ਲਾਲਿਆਂ ਨੇ ਤਾਂ ਵਾਹੀ ਦਿੱਤੇ ਜੀ ਪਰਸੋਂ ਤਿੰਨ ਕਿੱਲੇ ਜ਼ਮੀਨ ਦੇ।
ਅੱਛਾ, ਕਿਸਾਨ ਵਾਹੁਣ ਲੱਗੇ ਕਣਕ।
ਹਾਂਜੀ, ਕਣਕ ਵਾਹਤੀ। ਹਾਂਜੀ, ਵਾਹੁਣ ਲੱਗ ਗਏ ਜੀ।
ਹਾਂ।
ਐਡੀ ਸਮੱਸਿਆ ਜੀ, ਨਾ ਕੋਈ ਦਵਾਈ ਦੀ ਵੀ ਨਹੀਂ ਕੰਟਰੋਲ ਕਰ ਰਹੀ ਇਹ ਤੇ।
ਹੂੰ ਸਰਕਾਰ ਬਾਰ-ਬਾਰ ਅਪੀਲ ਕਰਦੀ ਤੁਹਾਨੂੰ ਵੀ ਪਰਾਲੀ ਨਾ ਜਲਾਓ, ਪਰਾਲੀ ਨੂੰ ਵਿੱਚ ਵਾਹਿਆ ਜਾਵੇ, ਪ੍ਰਦੂਸ਼ਣ ਹੁੰਦਾ, ਤੇ ਹੁਣ ਕੋਈ ਸਾਰ ਲੈਣਾ ਹੈ ਪੁੱਛਣਾ?
ਹਾਂਜੀ ਹਾਂਜੀ ਹਾਂਜੀ, ਅਪੀਲ ਕਰਦੀ ਨਾ ਜਲਾਓ। ਹਾਂਜੀ ਹਾਂਜੀ, ਕੋਈ ਸਾਰ ਲੈਣੀ ਆ ਜੀ। ਉਦੋਂ ਤਾਂ ਇਹਨਾਂ ਦਾ ਹੈਡਲਾਈਟ ਦੱਸਦਾ ਸੀਗਾ ਜੀ ਵੀ ਇੱਥੇ ਅੱਗ ਲੱਗੀ ਪਈ ਹੈ, ਹੁਣ ਹੈਡਲਾਈਟ ਪਤਾ ਨਹੀਂ ਕਿੱਧਰ ਗਿਆ ਉਹ, ਹੁਣ ਦੱਸਦਾ ਹੀ ਨਹੀਂ ਵੀ ਕਣਕ ਖਰਾਬ ਹੋਈ ਪਈ ਹੈਗੀ।
ਹਾਂ। ਹਾਂ, ਹੁਣ ਸੈਟਲ। ਹੂੰ ਤੇ ਤੁਸੀਂ ਕਿਸੇ ਕਿਹਾ ਖੇਤੀਬਾੜੀ ਅਧਿਕਾਰੀਆਂ ਨੂੰ ਗੱਲਬਾਤ ਕੀਤੀ?
ਹਾਂਜੀ, ਅਸੀਂ ਵੀਡੀਓ ਪਾਈ ਹੋਈ ਸੀਗੀ ਜੀ, ਹਜੇ ਤੱਕ ਤਾਂ ਕੋਈ ਆਇਆ ਨਹੀਂ ਜੀ।
ਹਾਂ।
ਮਲਕਾਣੇ ਦੀ ਦਸ ਪੰਦਰਾਂ ਦਿਨ ਹੋ ਗਏ ਵੀਡੀਓ ਪਾਈ ਨੂੰ ਜੀ, ਉਹ ਉਹ ਨਹੀਂ ਆਇਆ ਹਜੇ ਕੋਈ ਇੱਥੇ।
ਹਾਂ। ਹੂੰ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਜੀ ਨੱਬੇ ਪਰਸੈਂਟ ਹੈ ਜੀ ਅੱਜ ਦੀ ਘੜੀ।
ਹੂੰ ਖਰਚਾ ਕਿੰਨਾ ਕੁ ਕੀਤਾ ਇਹਦਾ?
ਖਰਚਾ ਕੋਈ ਦ- ਲਗਭਗ ਦਸ ਹਜ਼ਾਰ ਦੇ ਕਰੀਬ ਆ ਗਿਆ ਜੀ।
ਹੂੰ
ਸੁਪਰ ਸੀਡਰ ਵਾਲਾ ਵੀ ਲੈ ਗਿਆ, ਉਹਨੇ ਵੀ ਲੈ ਜਾਣੀ, ਉਹਦਾ ਤੇਲ ਮੱਚਦਾ ਹੈਗਾ।
ਹਾਂ।
ਬਾਕੀ ਬੀਜ ਪਾਇਆ, ਰੇਹ ਪਾਈ ਹੈ, ਸਪਰੇਅ ਵੀ ਕਰਤੀ, ਉੱਤੇ ਕਣਕ ਵੀ ਸਿੱਟਤੀ, ਉਹ ਨਾਲ ਦੀ ਨਾਲ ਕੀੜਾ ਕੱਟੀ ਜਾਂਦਾ ਜੀ।
ਹੂੰ। ਹੂੰ। ਹੂੰ।
ਕੀੜਾ ਬਹੁਤ ਜ਼ਿਆਦਾ ਆ, ਦੇਖੋ ਜੀ।
ਹੂੰ।
ਸਾਢੇ ਤਿੰਨ ਕਿੱਲੇ ਕਣਕ ਦੇ ਜੀ, ਸਵਾ ਸੀਟਾਂ ਨਾਲ ਬਿਜਾਈ ਆ ਕਣਕ, ਪੱਚੀ ਸੌ ਰੁਪਇਆ ਕਿੱਲੇ ਦਾ ਲਿਆ ਉਹਨੇ ਬਿਜਾਈ ਦਾ।
ਅੱਛਾ। ਹਾਂ। ਅੱਛਾ।
ਤੇ ਵੀ ਸਾਨੂੰ ਮਹਿਕਮੇ ਨੇ ਅੱਗ ਨਹੀਂ ਲਾਉਣ ਦਿੱਤੀ।
ਹਾਂ, ਕੀ ਕਹਿੰਦੇ?
ਤੇ ਵੀ ਵੀ ਅੱਗ ਨਹੀਂ ਅਸੀਂ ਲਾਉਣ ਦਿੰਦੇ ਤੁਹਾਨੂੰ। ਮਹਿਕਮੇ ਵਾਲੇ ਵੀ ਆ ਵੀ ਗਏ ਸੀ, ਮਹਿਕਮੇ ਵਾਲੇ ਇੱਥੇ ਆ ਗਏ ਸੀ, ਕਹਿੰਦੇ ਵੀ ਅਸੀਂ ਅੱਗ ਨਹੀਂ ਲਾਉਣ ਦਿੰਦੇ।
ਹਾਂ ਹਾਂ ਹਾਂ,
ਤੇ ਫਿਰ ਸਾਨੂੰ ਸਵਾ ਸੀਟਾਂ ਨਾਲ ਬਜਾਉਣੀ ਪੈ ਗਈ।
ਠੀਕ ਹੈ।
ਤੇ ਉਸ ਤੋਂ ਬਾਅਦ ਜਦੋਂ ਵੀ ਕਣਕ ਬੀਜਤੀ, ਉੱਗਰੀ ਕਣਕ, ਉਸ ਤੋਂ ਬਾਅਦ ਸਾਰਾ ਕਣਕ ਕੀੜਾ ਖਾ ਗਿਆ।
ਹੂੰ ਕਣਕ ਪਹਿਲਾਂ ਵਧੀਆ ਉੱਗਰ ਗਈ ਸੀ?
ਕਣਕ ਵਧੀਆ ਉੱਗਰੀ ਸੀ ਪਹਿਲਾਂ।
ਹਾਂ, ਤੇ ਹੁਣ ਸਾਰਾ ਕੀੜਾ ਪੈ ਗਿਆ।
ਹਾਂ, ਸਾਰਾ ਕੀੜਾ ਪੈ ਗਿਆ ਜੀ, ਜੜ੍ਹਾਂ ਕੱਟਤੇ ਹੁਣ ਥੱਲੇ।
ਕੋਈ ਕੋਈ ਰੇਹ ਸਪਰੇਅ ਕੀਤੀ ਹੈ? ਕੋਈ ਸਪਰੇਅ ਕੀਤੀ ਹੈ ਤੇ ਕੋਈ?
ਹਾਂਜੀ, ਰੇਹ ਪਾਤੀ, ਯੂਰੀਆ ਰੇਹ ਪਾਤੀ ਪਾਣੀ ਲਾ ਕੇ।
ਹਾਂ, ਸਪਰੇਅ ਵੀ ਕਰ। ਹਾਂ,
ਫਿਰ ਉਹ ਤੋਂ ਬਾਅਦ ਦਵਾਈ, ਦੋ ਦਵਾਈਆਂ ਛਿੜਕਤੀਆਂ, ਉਹ ਵੀ ਖਰਚਾ, ਕਲੋਰੋ ਪਾਤੀ, ਲੈਂਬੜਾ ਪਾਤੀ, ਉਵੇਂ ਹੀ ਕਰਾ ਜੀ।
ਅੱਛਾ, ਉਹ ਵੀ ਖਰਚਾ ਕਰਤਾ। ਹਾਂ, ਅੱਛਾ।
ਹੁਣ ਨਾਲ ਦੀ ਨਾਲ ਸਾਰੀ ਕਣਕ ਸੁੱਕੀ ਜਾਂਦੀ ਹੈ।
ਹੂੰ ਤੇ ਕੋਈ ਆਇਆ ਖੇਤੀਬਾੜੀ ਵਾਲਾ ਆਉਂਦਾ?
ਕੋਈ ਨਹੀਂ ਆਇਆ ਜੀ, ਕੋਈ ਮਹਿਕਮਾ ਦਾ ਕੋਈ ਨਹੀਂ ਆਇਆ ਸਾਡੇ ਕੋਲ।
ਹਾਂ ਹਾਂ, ਕਿੰਨਾ ਖਰਚਾ ਕਿੰਨਾ ਕਰਤਾ? ਜਿਵੇਂ ਦੂਜੇ ਤੁਹਾਡੇ ਆਂਢ ਗੁਆਂਢ 'ਚ ਅ, ਕਿਸੇ ਨੇ ਹੋਰ ਬੀਜੀ ਹੋਊਗੀ ਜਾਂ ਅ, ਜਲਾ ਕੇ ਬੀਜੀ ਹੈ ਕਣਕ, ਅ, ਪਰਾਲੀ ਜਲਾ ਕੇ, ਉਹਨਾਂ ਦੀ ਕਣਕ ਕਿਵੇਂ ਹੈਗੀ
ਉਹਨਾਂ ਦੀ ਕਣਕ ਪੂਰੀ ਵਧੀਆ ਖੜੀ ਜੀ, ਸਾਡੇ ਨਾਲ ਦੇਖੋ ਨਾਲ ਵੜਦੇ ਵੱਟ ਮਚਾ ਕੇ ਵੀ ਜੀ।
ਜਿਨ੍ਹਾਂ ਨੇ ਮਚਾ ਕੇ? ਹਾਂ, ਫਿਰ ਹੁਣ ਅਗਲੀ ਵਾਰ ਫਿਰ?
ਅਗਲੀ ਵਾਰ ਜੀ ਮਚਾਵਾਂਗੇ, ਅੱਗ ਲਾ ਕੇ ਫਿਰ ਬੀਜਾਂਗੇ, ਕੋਈ ਆਈ ਜਾਵੇ।
ਹਾਂ ਹਾਂ
ਜੋ ਸਾਡੀ ਮਹਿਕਮਾ ਨਾਲ ਕੋਈ ਬਾਤ ਹੀ ਨਹੀਂ ਪੁੱਛਦਾ ਹੁਣ ਆ ਕੇ।
ਹਾਂ, ਤੇ ਤੁਹਾਨੂੰ ਤੁਹਾਨੂੰ ਹੁਣ ਲੱਗਦਾ ਨਹੀਂ ਵੀ ਖੇਤੀਬਾੜੀ ਨੂੰ ਤੁਹਾਡੀ ਆਹ ਬਾਤ ਸੁਣਨੀ ਚਾਹੀਦੀ?
ਹਾਂ
ਤੁਸੀਂ ਉਹਨਾਂ ਦੀ ਗੱਲ ਸੁਣੀ, ਸਰਕਾਰ ਦੀ ਤੁਸੀਂ ਗੱਲ ਸੁਣੀ ਵੀ ਅ, ਮਚਾਈ ਨਹੀਂ ਪਰਾਲੀ, ਤੁਹਾਡੀ ਵੀ ਸੁਣਨੀ ਚਾਹੀਦੀ ਆ।
ਹੂੰ ਸੁਣਦੇ ਨਹੀਂ ਜੀ, ਹੁਣ ਕੀ ਕਰੀਏ, ਕੋਈ ਨਹੀਂ ਆ ਰਿਹਾ।
ਹਾਂ ਹੂੰ
ਕੱਲ ਵੀਡੀਓ ਵੀ ਪਾਤੀ ਸੀ ਅਸੀਂ।
ਖਰਚਾ ਖਰਚਾ ਦੂਜਿਆਂ ਨਾਲੋਂ ਕਿੰਨਾ ਕੁ ਵੱਧ ਹੋਇਆ ਤੁਹਾਡਾ?
ਖ- ਖਰਚਾ ਤਾਂ ਦੂਜਿਆਂ ਨਾਲੋਂ ਸਮਝੇ ਵੀ ਪੰਜ ਹਜ਼ਾਰ ਕਿੱਲੇ ਤੇ ਪਹਿਲਾਂ ਖਰਚ ਹੋ ਗਈ ਵੱਧ
ਹੂੰ
ਦੂਜਿਆਂ ਨਾਲੋਂ।
ਹੂੰ ਤੇ ਸਰਕਾਰ ਤਾਂ ਕਹਿੰਦੀ ਖੇ ਕਿਸਾਨਾਂ ਦੀ ਪੂਰੀ ਗੱਲ ਸੁਣੀ ਜਾਊਗੀ, ਜੇ ਖਰਾਬ ਹੋ ਗਿਆ ਫਸਲਾਂ ਪਹਿਲਾਂ ਮੁਆਵਜ਼ਾ ਦੇਵਾਂਗੇ, ਬਾਅਦ ਚ ਗਰਦਾਵਰੀ ਕਰਾਇਆ ਕਰਾਂਗੇ।
ਨਾ ਜੀ ਨਾ ਜੀ, ਕਿਸੇ ਨੇ ਕੋਈ ਨਹੀਂ ਆਇਆ, ਕਿਸੇ ਨੇ ਕੁਛ ਨਹੀਂ ਸੁਣਿਆ।
ਕੋਈ ਸੁਣਵਾਈ ਨਹੀਂ ਹੋ ਰਹੀ।
ਹਾਂ, ਕੋਈ ਸੁਣਵਾਈ ਨਹੀਂ ਹੋਈ।
ਹੂੰ
ਫਸਲ ਬਈ ਆਪਣੇ ਸਾਢੇ ਤਿੰਨ ਕਿੱਲੇ ਫਸਲ ਦੀ ਬਈ ਇੱਥੇ।
ਹਾਂ
ਠੀਕ ਹੈ ਬਈ।
ਹਾਂ
ਤੇ ਇਹ ਆਪਣੀ ਸਾਰੀ ਹੁਣ ਖਰਾਬ ਹੋ ਗਈ ਲਗਭਗ ਹੀ ਸਾਰੀ।
ਅੱਛਾ।
ਤੇ ਮੰਨ ਲਾ ਵੀ ਉੱਗਰੀ ਤਾਂ ਸਾਰੀ ਫੁੱਲ ਵਧੀਆ ਸੀ, ਜਦੋਂ ਅਸੀਂ ਇੱਥੇ ਦੇਖਣਾ ਹੈ ਪਾਣੀ ਲਾਉਣਾ ਏ, ਉਹ ਹੁਣ ਦਿਨੋਂ ਦਿਨ ਖਰਾਬ ਹੋਈ ਜਾਂਦੇ ਜਮਾ।
ਹਾਂ। ਹਾਂ ਹਾਂ
ਹਾਂਜੀ, ਤੇ ਆਹ ਨਾਲ ਵਾਲੇ ਬਾਣ 'ਚ ਦੇਖ ਲਈ, ਇੱਕੇ ਦਿਨ ਕਣਕ ਬੀਜੀ ਹੋਈ ਆਪਣੀ ਸਾਰੀ ਜੀ, ਤੇ ਉਹਦਾ ਫੁੱਲ ਵੱਡੀ ਖੜੀ ਹੈ ਜੀ।
ਹਾਂ ਹਾਂ।
ਆਹ ਦੇਖ ਲਓ, ਇਹ ਸਾਰੀ ਖਰਾਬ ਹੋ ਗਈ ਜਮਾ, ਖਤਮ ਹੋ ਗਈ ਜਮਾ ਜੀ।
ਸਾਰੀ ਖਤਮ ਹੋ ਗਈ। ਹੂੰ ਜਮੀ ਖਤਮ। ਤੇ ਖਰਚਾ ਖਰਚਾ ਕਿੰਨਾ ਕੀਤਾ?
ਹਾਂਜੀ,
ਖਰਚਾ ਖਰਚਾ ਕਿੰਨਾ ਕੀਤਾ ਤੁਸੀਂ?
ਖਰਚਾ ਤਾਂ ਜੀ ਇਹ 'ਚ ਜੀ ਹੁਣ ਪੱਚੀ ਸੌ ਰੁਪਇਆ ਤਾਂ ਸੋਰ ਸੀਡਰ ਵਾਲੀ ਲੈ ਗਏ ਜੀ ਆਪਦੀ, ਉਹਦੇ ਬਾਕੀ ਕਣਕ ਲਾ ਰੇਹ ਸਪਰੇਅ ਲਾ ਲਾ ਜੀ, ਘੱਟੋ ਦਸ ਹਜ਼ਾਰ ਰੁਪਇਆ ਕਿੱਲੇ ਤੇ ਖਰਚਾ ਆ ਗਿਆ ਜੀ।
ਹਾਂ। ਹੂੰ ਹੂੰ ਤੇ ਹੁਣ ਦੁਬਾਰੇ ਬੀਜਣ ਲੱਗੂ ਹੋਊਗਾ ਫਿਰ?
ਹਾਂਜੀ, ਦੁਬਾਰੇ ਬੀਜਣੀ ਪਊਗੀ, ਦੁਬਾਰੇ ਬੀਜਣੀ ਪਊਗੀ।
ਦੁਬਾਰੇ ਹੁਣ ਬੀਜਣੀ ਪਊ, ਹੁਣ ਬੀਜਣ ਦਾ ਤਾਂ ਕੋਈ ਹੱਲ ਹੀ ਨਹੀਂ, ਹੁਣ ਮੰਨ ਲਾ ਟਾਈਮ ਹੀ ਟੱਪਾ ਪਹਿਲੀ ਗੱਲ ਤਾਂ ਕਣਕ ਦਾ ਜੀ, ਦੁਬਾਰੇ ਬੀਜਾਂਗੇ ਹੁਣ ਕੀ ਹੋਊਗੀ ਜੀ।
ਅੱਛਾ, ਤੇ ਕੋਈ ਖੇਤੀਬਾੜੀ ਨੂੰ ਤੁਸੀਂ ਗੱਲ ਨਹੀਂ ਕੀਤੀ?
ਹਾਂਜੀ,
ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਕਿਸੇ ਨੂੰ ਫੋਨ ਕਰੋ, ਕਿਸੇ ਨੂੰ ਅਧਿਕਾਰੀ ਨੂੰ ਗੱਲਬਾਤ ਕੀਤੀ?
ਫੋਨ ਕਰਕੇ ਕਰਾਂਗੇ ਕਿ ਕੋਈ ਆਉਂਦੇ ਨਹੀਂ, ਸਾਰੇ ਹੀ ਲੈਂਦਾ ਜੀ ਹੁਣ ਜੀ।
ਹਾਂ,
ਹਾਂਜੀ, ਲਾਲਣ ਆਏ ਨਹੀਂ, ਲਾਲਣ ਤਿੰਨ ਕਿੱਲੇ ਬਾਤੇ ਜੀ, ਮਲਕ ਮਲਕਾਣੇ ਨਹੀਂ ਆਇਆ ਜੀ ਕੋਈ ਜੀ, ਅੱਜ ਤੋਂ ਦਸ ਦਿਨ ਪਹਿਲਾਂ ਦੀ ਖਬਰ ਹੈ ਜੀ, ਕੋਈ ਨਹੀਂ ਆਉਂਦਾ ਜੀ।
ਕਿੰਨੇ? ਹੂੰ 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 ਬਿਲਕੁਲ।
ਇਹਦੇ ਵਿੱਚ ਸਰ ਇਹ ਹੈ ਵੀ ਜਦੋਂ ਝੋਨਾ ਆਪਾਂ ਬੀਜਦੇ ਹਾਂ ਅਤੇ ਉਹਦੇ ਵਿੱਚ ਕਈ ਵਾਰੀ ਐਗ ਸੁੰਡੀ ਦੇ ਰਹਿ ਜਾਂਦੇ ਜਾਂ ਲਾਰਵਾ ਰਹਿ ਜਾਂਦਾ ਅਤੇ ਜਦੋਂ ਆਪਾਂ ਹੈਪੀ ਸੀਡਰ ਦੀ ਬਿਜਾਈ ਕਰਦੇ ਹਾਂ ਉਹਦੇ ਵਿੱਚ ਅਤੇ ਉੱਥੋਂ ਸੁੰਡੀ ਪੈਦਾ ਹੋ ਜਾਂਦੀ ਹੈ। ਇਹਦੇ ਵਿੱਚ ਕਿਸਾਨ ਵੀਰਾਂ ਨੂੰ ਮੈਂ ਅਪੀਲ ਕਰੂੰਗਾ ਵੀ ਡਰਨ ਦੀ ਕੋਈ ਲੋੜ ਨਹੀਂ। ਉਹਦੀ ਰਿਕਮੈਂਡੇਸ਼ਨ ਹੈਗੀ, ਕਈ ਕਿਸਾਨਾਂ ਨੇ ਆਈ ਸੁੰਡੀ, ਉਹਨਾਂ ਨੇ ਕਲੋਰੋਪੈਰੀਫਾਸ ਦਾ ਛਿੱਟਾ ਦੇ ਕੇ ਰੇਤੇ ਦੇ ਵਿੱਚ ਮਿਲਾ ਕੇ ਇੱਕ ਲੀਟਰ ਅਤੇ ਉੱਤੋਂ ਪਾਣੀ ਲਾ ਦਿੰਦੇ, ਉਹ ਕੰਟਰੋਲ ਹੋ ਜਾਂਦੀ ਹੈ। ਜਾਂ ਸਪਰੇਅ ਵੀ ਆਪਾਂ ਕਲੋਰੋਪੈਰੀਫਾਸ ਦੀ ਕਰਨੀ ਚਾਹੀ ਕਰ ਇਹ ਕਰ ਦਿੰਦੇ ਹਾਂ, ਠੀਕ ਹੈ। ਇਹਦੇ ਵਿੱਚ ਕਿਸਾਨਾਂ ਨੂੰ ਇਹ ਅਪੀਲ ਹੈ ਵੀ ਡਰਨ ਦੀ ਕੋਈ ਲੋੜ ਨਹੀਂ, ਵੀ ਕਲੋਰੋਪੈਰੀਫਾਸ ਦਾ ਸਪਰੇਅ ਕਰੋ ਅਤੇ ਉਹਦਾ ਹੱਲ ਹੋ ਜਾਊਗਾ। ਹਾਂਜੀ ਸਰ, ਇਹਦੇ 'ਚ ਮੈਂ ਕਮੇਟੀ ਬਣਾਈ ਹੈ, ਇੱਕ ਬਲਾਕ ਅਫਸਰ ਹੈ, ਦੋ ਏ ਡੀ ਓ ਦੀ ਵੀ, ਜਿੱਥੇ ਇਹੋ ਜਿਹੀ ਕੋਈ ਪੁਜੀਸ਼ਨ ਆਉਂਦੀ ਹੈ ਅਤੇ ਉੱਥੇ ਜਾ ਕੇ ਦੇਖਣਗੇ ਔਰ ਕਿਸਾਨਾਂ ਨੂੰ ਸੁਜੈਸ਼ਨ ਕਰਨਗੇ ਵੀ ਇਹਦਾ ਹੱਲ ਹੈ, ਸਪਰੇਅ ਕਰੋ, ਕੋਈ ਗੱਲ ਨਹੀਂ, ਪੈਕ ਡਰਨ ਦੀ ਲੋੜ ਨਹੀਂ, ਵਾਹੁਣ ਦੀ ਲੋੜ ਨਹੀਂ ਅਤੇ ਇਹਦਾ ਸਪਰੇਅ ਨਾਲ ਹੱਲ ਹੋ ਜਾਊਗਾ। ਲੇਟ ਤਾਂ ਹੋਊਗੀ, ਪਰ ਉਸ ਉੱਥੇ ਮੈਂ ਸੁਜੈਸ਼ਨ ਕਰੂੰਗਾ ਜੀ ਲੇਟ ਵਰਾਇਟੀਆਂ ਬੀਜਣ, ਜੇ ਲੇਟ ਕਿਸਮਾਂ ਉਹ ਬੀਜਣ, ਅਗੇਤੀਆਂ ਕਿਸਮਾਂ ਨਾ ਬੀਜਣ, ਛੇਤੀਆਂ ਕਿਸਮਾਂ ਉਹ ਬੀਜਣ ਲੈਣ।
ਸਰ, ਇਹ 'ਤੇ ਝਾੜ 'ਤੇ ਕਿੰਨਾ ਕੁ ਫਰਕ ਪਊਗਾ ਜੀ ਇਸ ਚੀਜ਼ ਨਾਲ?
ਜੇ ਜੇ ਤਾਂ ਛੇਤੀ ਕਿਸਮ ਬੀਜਣਗੇ ਫਿਰ ਕੋਈ ਝਾੜ ਨਹੀਂ ਪੈ 'ਤੇ ਅਸਰ ਨਹੀਂ ਪੈਣਾ ਜੀ।
ਅਤੇ ਜਿਹੜੇ ਲੋਕ ਵਾਹੀ ਜਾਂਦੇ ਨੇ ਜੀ?
ਨਹੀਂ, ਕੋਈ ਇੱਕ ਅੱਧਾ ਫਾਰਮਰ ਨੇ ਵਾਹਤੀ ਹੈ, ਪਰ ਉਹਨਾਂ ਨੂੰ ਵੀ ਅਸੀਂ ਸੁਜੈਸ਼ਨ ਕਰ ਰਹੇ ਹਾਂ ਵੀ ਤੁਸੀਂ ਨਾ ਵਾਹੋ ਔਰ ਦੁਬਾਰਾ ਜੇ ਬੀਜੋਗੇ ਤਾਂ ਛੇਤੀ ਕਿਸਮ ਉੱਥੇ ਜਾ ਕੇ ਬੀਜ ਲਓ।
ਜੇਕਰ ਸਰਕਾਰ ਚਾਹੁੰਦੀ ਹੈ ਕਿ ਕਿਸਾਨ ਕਣਕ ਨੂੰ ਕਣਕ ਨੂੰ ਬੀਜਣ ਤੋਂ ਪਹਿਲਾਂ ਅੱਗ ਨਾ ਲਾਉਣ, ਤਾਂ ਇਹਨਾਂ ਕਿਸਾਨਾਂ ਦੀ ਸਾਰ ਜ਼ਰੂਰ ਲੈਣੀ ਚਾਹੀਦੀ ਹੈ। ਮਨੀਸ਼ ਗਰਗ, PTC News, ਪਿੰਡ ਜੱਜਲ, ਬਠਿੰਡਾ।